ਉਹ ਘਰ ਵਾਲੀ ਨੂੰ ਛੱਡ ਗਿਆ ਸੀ ਆਪਦੀ ਨੂੰ। ਉਹ ਕਹਿੰਦਾ ਸੀ ਮੈਨੂੰ ਕੰਮ ਹੈ, ਕਹਿੰਦਾ ਮੈਂ ਘਰ ਵਾਲੀ ਨੂੰ ਛੱਡ।
ਤੂੰ ਯਾਰ ਤੂੰ ਤਾਂ ਮੇਰਾ ਸਾਲਾ ਭੱਲੇ ਦੀ ਦਰੀ ਦਾ ਤੇਰਾ ਘਰ ਵਾਲੀ ਸਾਡੇ ਕੋਲ ਛੱਡ ਗਿਆ, ਭੱਲੇ ਕੀ ਇੱਥੇ ਵੀ ਭਾਈ ਜਿਹੜੇ ਵਿਰੋਧੀ ਚਾਲਾਂ ਚੱਲਦੇ ਸੀਗੇ, ਵਿਰੋਧ ਭੱਲੇ ਕੋਲ ਜਾ ਵੜਦੇ ਕਿ ਘਰ ਵਾਲੀ ਸਾਡੇ ਕੋਲ ਹੁੰਦੀ ਉਹਨਾਂ ਦੀ, ਰਾਤ ਨੂੰ ਵੀ ਦਿਨੇ ਵੀ ਕਹਿ ਹੈ। ਉਹ ਬਹੁਤ ਵਧੀਆ ਵਧੀਆ ਰੱਖ ਵੀ ਘਰ ਵਾਲੀਆਂ ਸਾਡੇ ਕੋਲ ਛੱਡ ਜਾਂਦੇ ਆ ਉਹ, ਵੀ ਇਹਨੂੰ ਤੁਸੀਂ ਵਰਤੋ
ਤੁਰ ਪੈਣਗੇ ਜੀ, ਸਾਰੇ ਹੀ ਤੁਰ ਪੈਣਗੇ।
ਨਾ ਤੁਰਨਗੇ ਤਾਂ ਮਾਂ ਕਰਕੇ ਨਾ ਪੱਲੇ ਕੀ ਆ।
ਹੁਣ ਦੱਸੋ ਕੀ ਹੋਇਆ?
ਨਹੀਂ, ਏਦਾਂ ਲੋਕਾਂ ਦੀ ਆਵਾਜ਼ ਦੱਬ ਲੈਣਗੇ ਜੀ? ਲੀਡਰ ਵੀ ਲੋਕ ਨੁਮਾਇੰਦੇ ਹੀ ਆ।
ਤੁਹਾਨੂੰ ਲੱਗਦਾ ਦੱਬ ਲਾਂਗੇ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਜੀ।
ਮੈਨੂੰ ਵੀ ਨਹੀਂ ਲੱਗਦਾ ਦੱਬ।
ਜੇ ਇੱਕ ਨੂੰ ਦੱਬਣਗੇ ਤਾਂ ਸਾਡੇ ਵਰਗੇ 10 ਹੋਰ ਖੜੇ ਆ ਜੀ।
ਮੈਂ ਵੀ ਤੁਹਾਡੇ ਨਾਲ ਖੜਾ। ਇਹ ਹੈ ਕਿ ਮੰਤਰੀਆਂ ਦੇ ਸਿਰਫ ਪਰਚੇ ਹੁੰਦੇ ਨੇ, ਪਰਚਿਆਂ ਤੋਂ ਬਾਅਦ ਕਾਰਵਾਈ ਨਹੀਂ ਹੁੰਦੀ।
ਨਹੀਂ, ਜਿੱਦਾਂ ਪਹਿਲਾਂ ਜੇਲ੍ਹਾਂ ਕੱਟੀਆਂ ਜੀ।
ਸਿੰਗਲਾ ਜੀ ਦਾ ਪਰਚਾ ਹੋਇਆ ਸੀਗਾ, ਆਮ ਆਦਮੀ ਪਾਰਟੀ ਦਾ ਮੰਤਰੀ ਸੀ, ਅਸਤੀਫਾ ਲਿਆ ਸੀਗਾ, ਹੈ ਨਾ?
ਜੀ।
ਉਸ ਤੋਂ ਬਾਅਦ ਦਿੱਲੀ ਕੈਂਪੇਨ ਕਰਦਾ ਸੀ ਕੇਜਰੀਵਾਲ ਦੀ, ਸਿਸੋਦੀਏ ਦੀ, ਹੈ ਨਾ? ਸੋ ਮੇਰੀ ਮਹਿੰਦਰਜੀਤ ਲੋਕ ਆਵਾਜ਼ ਦੇ ਜਿਹੜੇ ਸਾਡੇ ਪੱਤਰਕਾਰ ਸਾਥੀ ਨੇ, ਉਹਨਾਂ ਨੂੰ ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਡਟੇ ਰਹੋ, ਖੜੇ ਰਹੋ, ਅਸੀਂ ਤੁਹਾਡੇ ਨਾਲ ਖੜੇ ਹਾਂ, ਪੂਰਾ ਪੰਜਾਬ ਤੁਹਾਡੇ ਨਾਲ ਖੜਾ ਹੈ।
ਆਵਾਜ਼ ਚੱਕਦਾ ਕਿ ਵਿਕਾਸ ਕੀ ਹੋਇਆ ਤਾਂ ਉਹਦੇ ਉੱਪਰ ਪਰਚੇ। ਪਹਿਲਾਂ ਵੀ ਹੋਇਆ ਕਈ ਪੱਤਰਕਾਰਾਂ ਤੇ। ਅਸੀਂ ਹਲਕੇ ਦਾ ਦੌਰਾ ਕੀਤਾ ਕਾਫੀ ਦਾ, 0% ਡਿਵੈਲਪਮੈਂਟ ਆ, ਅਸੀਂ ਕਹਿ ਸਕਦੇ ਹਾਂ ਇਹ ਗੱਲ।
ਦੇਖੋ, ਤੁਹਾਡੀ ਗੱਲ ਠੀਕ ਹੈ, ਪੰਜਾਬ ਦੇ ਅੰਦਰ ਸੜਕਾਂ ਟੁੱਟੀਆਂ, ਲਿੰਕ ਰੋਡ ਟੁੱਟੀਆਂ, ਪਿੰਡਾਂ 'ਚ ਗ੍ਰਾਂਟ ਹੈ ਨਹੀਂ ਹੈ, ਪਿੰਡਾਂ ਦੇ ਅੰਦਰ ਡਿਸਪੈਂਸਰੀਆਂ 'ਚ ਡਾਕਟਰ ਨਹੀਂ ਹੈ, ਨਰਸ ਨਹੀਂ ਹੈ। ਆਮ ਆਦਮੀ ਪਾਰਟੀ ਕਲੀਨਿਕ ਬਣਾਏ ਜ਼ਰੂਰ ਹੈ, ਪਰ ਉਹਨਾਂ ਦੇ ਅੰਦਰ ਨਾ ਦਵਾਈਆਂ ਨਾ ਬੰਦੇ ਹੈ ਇਲਾਜ ਕਰਨ ਵਾਲੇ। ਸੋ ਸਕੂਲ ਹੈਗੇ ਆ, ਸਕੂਲਾਂ 'ਚ ਪ੍ਰਿੰਸੀਪਲ ਨਹੀਂ ਹੈ, ਸਕੂਲਾਂ 'ਚ ਟੀਚਰ ਨਹੀਂ ਹੈ, 100 ਬੱਚਿਆਂ ਪਿੱਛੇ ਇੱਕ ਇੱਕ ਟੀਚਰ ਹੈ, ਕਿਹੜੀ ਕਲਾਸ ਪੜ੍ਹਾਏਗਾ, ਕਿਹੜਾ ਸਬਜੈਕਟ ਪੜ੍ਹਾਏਗਾ, ਪਤਾ ਨਹੀਂ। ਬਹੁਤ ਬੁਰਾ ਹਾਲ ਹੈ ਪੰਜਾਬ 'ਚ, ਐਜੂਕੇਸ਼ਨ ਦਾ ਬੁਰਾ ਹਾਲ ਹੈ ਪੰਜਾਬ 'ਚ, ਹੈਲਥ ਦਾ ਬੁਰਾ ਹਾਲ ਹੈ ਪੰਜਾਬ ਦੇ ਅੰਦਰ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਪੰਜਾਬ ਸਰਕਾਰ ਤਾਂ ਜਿਹੜੀ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਕਿ ਰੱਬ ਭਰੋਸੇ ਚੱਲੀ ਜਾਂਦੀ ਹੈ, ਰੱਬ ਹੀ ਚਲਾਈ ਰਿਹਾ ਵੈਸੇ ਤਾਂ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ Public Media News ਤੇ। ਸਾਡੇ ਨਾਲ ਵਨੀਤ ਜੋਸ਼ੀ ਜੀ ਬੀਜੇਪੀ ਚੰਡੀਗੜ੍ਹ ਤੋਂ ਮੌਜੂਦ ਆ। ਅੱਜ ਦਾ ਜਿਹੜਾ ਮੇਨ ਮੁੱਦਾ ਉਹ ਹੈਗੀ ਗੱਲਬਾਤ ਜੋ ਮਨਿੰਦਰਜੀਤ ਲੋਕ ਆਵਾਜ਼ ਜੋ ਮੀਡੀਆ ਅਦਾਰੇ ਦੇ ਵਿੱਚ ਕੰਮ ਕਰ ਰਹੇ ਆ, ਉਹਨਾਂ ਦੇ ਉੱਪਰ ਜਿਹੜਾ ਕਿ ਪੁਲਿਸ ਵੱਲੋਂ ਤੇ ਆਮ ਆਦਮੀ ਪਾਰਟੀ ਨੇ ਜੋ ਐਲੀਗੇਸ਼ਨ ਲਾਏ ਆ ਇੱਕ ਕਾਲ ਰਿਕਾਰਡਿੰਗ ਨੂੰ ਲੈ ਕੇ, ਜਿਹੜੇ ਕਿ ਪਰਚੇ ਦਰਜ ਕੀਤੇ ਹੋਏ ਆ, ਉਹਨਾਂ ਦੇ ਵਿਰੋਧਤਾ ਦੇ ਵਿੱਚ ਅਸੀਂ ਅੱਜ ਖੜੇ ਆ, ਹਾਂ ਦਾ ਨਾਰਾ ਮਾਰ ਰਹੇ ਹਾਂ। ਸਾਡੇ ਨਾਲ ਵਨੀਤ ਜੋਸ਼ੀ ਜੀ ਆ, ਕਰਦੇ ਇਹਨਾਂ ਨਾਲ ਗੱਲਬਾਤ।
ਤੁਹਾਨੂੰ ਯਾਦ ਹੋਏਗਾ ਅੱਜ ਤੋਂ 3 ਸਾਲ ਪਹਿਲੇ ਜਦ ਸਰਕਾਰ ਬਣੀ, ਕਿ ਮਾਰਚ 'ਚ 3 ਸਾਲ ਪੂਰੇ ਹੋ ਜਾਣੇ ਆ ਜਦ ਸਰਕਾਰ ਬਣੀ ਇਹਨਾਂ ਦੀ, ਤੇ ਜਦ ਉਸ ਸਰਕਾਰ ਬਣਦੇ ਟਾਈਮ 'ਚ ਇਹਨਾਂ ਨੇ 3 ਪਰਚੇ ਕੀਤੇ ਦਿੱਲੀ ਦੇ ਲੋਕਾਂ ਦੇ ਉੱਪਰ। ਸਰਕਾਰ ਬਣੀ ਪੰਜਾਬ 'ਚ ਤੇ ਪਰਚੇ ਦਿੱਲੀ ਦੇ ਲੋਕਾਂ ਦਰਜ ਹੋ ਗਏ। ਕੌਣ ਕੌਣ ਸੀ?
ਜੀ।
ਕੁਮਾਰ ਵਿਸ਼ਵਾਸ, ਠੀਕ ਹੈ, ਫਿਰ ਕੀ ਨਾਮ ਉਹਦਾ, ਤੇਜਿੰਦਰ ਬੱਗਾ, ਠੀਕ ਹੈ, ਹਨਾ?
ਤੇਜਿੰਦਰ ਬੱਗਾ ਜੀ।
ਤੇ ਇਸ ਤਰ੍ਹਾਂ 2-3 ਲੋਕ ਹੋਰ ਵੀ ਸੀਗੇ, ਕੁਝ ਪੱਤਰਕਾਰ ਸਾਥੀ ਵੀ ਸੀਗੇ, ਔਰ ਉਹਨਾਂ ਦੀ ਪਟੀਸ਼ਨ ਹਾਈ ਕੋਰਟ 'ਚ ਗਈ, ਹਾਈ ਕੋਰਟ ਨੇ ਉਹਦੀ ਅਰੈਸਟ ਸਟੇ ਕੀਤੀ ਔਰ ਸਬਸੀਕੁਐਂਟਲੀ ਉਹ ਪਰਚੇ ਖਾਰਿਜ ਹੋ ਗਏ। ਮਤਲਬ ਖੁੰਦਕ ਦੇ ਨਾਲ, ਲੋਕਾਂ ਦੇ ਨਾਲ ਆਪਣੀ ਚਿੜ ਕੱਢਣ ਵਾਸਤੇ ਇਹ ਪਰਚੇ ਦਰਜ ਕਰਦੀ ਹੈ ਔਰ ਸਰਕਾਰ ਦਾ ਆਗਾਜ਼, ਸ਼ੁਰੂਆਤ ਹੀ ਜਿਹੜੀ ਹੈ ਪਰਚਿਆਂ ਔਰ ਹਾਈ ਕੋਰਟ ਵੱਲੋਂ ਪਰਚੇ ਰਿਜੈਕਟ ਕਰਨ ਦੇ ਉੱਪਰ ਸ਼ੁਰੂ ਹੋਈ ਸੀ।
ਹੁਣ 3 ਸਾਲ ਦਾ ਜਿਹੜਾ ਸ਼ਾਸਨ ਹੈ, ਉਸ 'ਚ ਕਈ ਸਾਰੇ ਪੱਤਰਕਾਰਾਂ ਦੇ ਨਾਲ ਧੱਕਾ, ਗਲਤ ਵਿਵਹਾਰ ਕੀਤਾ। ਮਾਨ ਸਾਹਿਬ ਦਾ ਉਹ ਵੀਡੀਓ ਵੀ ਬੜਾ ਵਾਇਰਲ ਹੈ, ਜਦ ਪ੍ਰੈਸ ਕਾਨਫਰੰਸ 'ਚ ਪੱਤਰਕਾਰ ਨਾਲ ਝਗੜ ਪਏ ਵੀ ਤੂੰ ਇਕੱਲਾ ਕੁਐਸਚਨ ਪੁੱਛੇਂਗਾ, ਹੁਣ ਪੱਤਰਕਾਰ ਤਾਂ ਕੁਐਸਚਨ ਪੁੱਛਦੇ ਹੀ ਨੇ ਜੀ, ਹੱਸ ਕੇ ਬੰਦਾ ਕਹਿੰਦਾ ਭਾਜੀ ਹੋਰਾਂ ਨੂੰ ਪੁੱਛਣ ਦਿਓ, ਪਰ ਤੂੰ ਤੜਾਕ ਕਰਨਾ ਉਹ ਸ਼ੋਅ ਕਰਦਾ ਕਿ ਕਿਤੇ ਨਾ ਕਿਤੇ ਅੰਦਰ ਜਿਹੜਾ ਹੈਗਾ ਉਹ ਇੱਕ ਸੁਭਾਅ ਹੈ, ਇੱਕ ਗੁੱਸਾ ਹੈ ਕਿ ਮੈਂ ਦਬਾ ਕੇ ਰੱਖਣੇ ਨੇ, ਠੀਕ ਹੈ।
ਜੀ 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 ਨਹੀਂ, ਇਹ ਕਿੰਨਾ ਕੁ ਜਾਇਜ਼ ਹੈ ਜੀ ਪ੍ਰੈਸ ਕਾਨਫਰੰਸ 'ਤੇ ਬੋਲਣਾ?
ਔਰ ਉਸੀ ਕੰਟੀਨਿਊਸ਼ਨ 'ਚ ਜਿਹੜਾ ਹੈਗਾ, ਉਸੀ ਲੜੀਵਾਰ ਦੇਖਿਆ ਜਾਵੇ ਤੇ ਸੁਭਾਅ ਦੇ ਅੱਜ ਜਿਹੜਾ ਮਨਿੰਦਰ ਜੀ ਦੇ ਉੱਪਰ ਲੋਕ ਆਵਾਜ਼ ਵਾਲੇ ਤੋਂ ਪਰਚਾ ਦਰਜ ਹੋਇਆ, ਇਹ ਉਸੀ ਕੜੀ 'ਚ ਜੁੜੀ ਹੋਈ ਚੀਜ਼ਾਂ ਨੇ। ਹੁਣ ਦੇਖੋ, ਹਰਪਾਲ ਚੀਮਾ ਜੀ ਨੇ, ਫਾਈਨਾਂਸ ਮਿਨਿਸਟਰ ਨੇ, ਅਮਨ ਅਰੋੜਾ ਜੀ ਨੇ, ਸੂਬਾ ਪ੍ਰਧਾਨ ਵੀ ਨੇ, ਵਜ਼ੀਰ ਵੀ ਨੇ, ਹਨਾ, ਜਾਂ ਉਹ ਹੋਰ ਉਸ ਇਲਾਕੇ ਦੇ ਲੋਕ ਉਸ ਟਾਈਮ ਬੜੇ ਵੋਕਲ ਲੋਕ ਸੀਗੇ ਜਦ ਪੰਜਾਬ ਦੇ ਅੰਦਰ ਕਾਂਗਰਸ ਸਰਕਾਰ ਸੀ, ਅਕਾਲੀ ਭਾਜਪਾ ਸਰਕਾਰ ਸੀਗੀ, ਔਰ ਦਬਕੇ ਜਿਹੜਾ ਹੈਗਾ ਪੁੱਠਾ ਪ੍ਰਚਾਰ, ਉਲਟਾ ਝੂਠ ਬੋਲ ਬੋਲ ਕੇ ਗੁੰਮਰਾਹ ਕਰਨ ਦਾ ਪ੍ਰਚਾਰ ਕਰਦੇ ਸੀਗੇ।
ਇਹ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਜੀ।
ਹੁਣ ਇਹ ਚੁੱਪੀ ਧਾਰੀ ਬੈਠੇ ਨੇ। ਉਹ ਦੇਖੋ ਬਈ, ਇੱਕ ਆਡੀਓ ਹੈ, ਦੋ ਬੰਦੇ ਦੇ ਵਿੱਚ ਦੀ ਆਡੀਓ ਹੈ, ਇੱਕ ਐਮਐਲਏ ਹੈ, ਇੱਕ ਉਹਨਾਂ ਆਪ ਦਾ ਵਰਕਰ ਹੈ, ਹਨਾ, ਠੀਕ ਹੈ ਜੀ, ਉਹਨਾਂ ਦਾ ਵਰਕਰ ਹੈ।
ਜੀ, ਬਲਕਾਰ ਸਿੰਘ ਸਿੱਧੂ ਤੇ ਉਹਨਾਂ ਦੀ ਵਰਕਰ ਹੈ ਜੀ।
ਹੁਣ ਵਰਕਰ ਇਹ ਕਹਿੰਦਾ ਕਿ ਇਹਨੇ ਪਰਚਾ ਦਰਜ ਕਰ ਲਿਆ, ਹੁਣ ਵਰਕਰ ਸਾਹਮਣੇ ਆ ਗਿਆ, ਕਹਿੰਦਾ ਜੀ ਗੱਲ ਇਹ ਜਿਹੜੀ ਜਿੰਨੀ ਆਡੀਓ ਹੈ ਜੈਨੂਨ ਹੈ, ਠੀਕ ਹੈ, ਪਰ ਮੈਂ ਮੀਡੀਆ ਨੂੰ ਦਿੱਤੀ, ਮੈਂ ਤਾਂ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ ਦਿੱਤੀ, ਉਹਨਾਂ ਨੇ ਕੁਝ ਮੰਤਰੀਆਂ ਦੇ ਨਾਮ ਵੀ ਲਏ, ਠੀਕ ਹੈ, ਔਰ ਕੁਝ ਉਹਨਾਂ ਲੀਡਰਸ ਦੇ ਨਾਮ ਵੀ ਲਏ ਕਿਹਨਾਂ ਨੂੰ ਦਿੱਤੀ ਹੈ, ਤੇ ਉਹਨੇ ਆਪਣੇ ਸਮਝਾਤਾ ਕਿ ਸੱਚ ਹੈ ਪਰ ਮੀਡੀਆ ਨੂੰ ਮੈਂ ਨਹੀਂ ਦਿੱਤੀ, ਪਰ ਮੀਡੀਆ ਕੋਲ ਤਾਂ ਆਡੀਓ ਆ ਗਈ, ਉਹ ਆਡੀਓ ਸੱਚ ਹੈ ਇਹ ਵੀ ਗੱਲ ਆ ਗਈ, ਠੀਕ ਹੈ ਨਾ, ਫਿਰ ਵੀ ਪਰਚਾ ਦਰਜ ਕਰ ਰਹੇ ਹੋ, ਠੀਕ ਹੈ।
ਜੀ ਜੀ
ਤੁਸੀਂ ਆਮ ਆਦਮੀ ਪਾਰਟੀ ਨੂੰ ਸਮਝਣਾ ਚਾਹੀਦਾ ਹੈ ਕਿ ਪੱਤਰਕਾਰਾਂ ਤੇ ਪਰਚੇ ਦਰਜ ਕਰਕੇ ਉਹਨਾਂ ਦੀ ਆਵਾਜ਼ ਨੂੰ ਤੁਸੀਂ ਦਬਾ ਨਹੀਂ ਸਕਦੇ, ਠੀਕ ਹੈ। ਅੱਜ ਲੋਕ ਆਵਾਜ਼ ਵਾਲੇ ਖੜੇ ਹੈ, ਮਨਿੰਦਰ ਖੜਾ ਹੈ, ਇਹਦੇ ਨਾਲ ਅਸੀਂ ਵੀ ਖੜੇ ਹਾਂ, ਠੀਕ ਹੈ, ਔਰ ਮੀਡੀਆ ਜਗਤ ਤਾਂ ਖੜਾ ਖੜੇਗਾ, ਸਾਡੇ ਵਰਗੇ ਸਿਆਸੀ ਆਗੂ ਵੀ ਖੜੇ ਨੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਮੀਡੀਆ ਨੂੰ ਕੰਮ ਕਰਨ ਦੀ ਛੋਟ ਹੋਣੀ ਚਾਹੀਦੀ ਹੈ।
ਜੀ, ਸਾਰਾ ਮੀਡੀਆ ਜਗਤ ਖੜਾ ਜੀ। ਜੀ, ਤੁਸੀਂ ਕੀ ਹੈਲਪ ਕਰੋਗੇ ਇਸ ਸਭ ਦੇ ਵਿੱਚ ਮਨਿੰਦਰ ਦੀ?
ਮੇਰੀ ਮਨਿੰਦਰ ਜੀ ਨਾਲ ਕੱਲ ਗੱਲ ਹੋਈ ਸੀਗੀ ਤੇ ਮੈਂ ਉਹਨਾਂ ਨੂੰ ਕਿਹਾ ਵੀ ਮਨਿੰਦਰ ਜੀ ਤੁਹਾਡਾ ਬਹੁਤ ਗਲਤ ਹੋਇਆ ਤੇ ਸਾਡੇ ਲਈ ਕੋਈ ਵੀ ਸੇਵਾ ਸਾਨੂੰ ਦੱਸਿਓ, ਅਸੀਂ ਤੁਹਾਡੇ ਨਾਲ ਖੜੇ ਹਾਂ, ਹਾਂ ਦਾ ਨਾਰਾ ਵੀ ਮਾਰਿਆ, ਖੜੇ ਵੀ ਹਾਂ, ਜੋ ਚਾਹਾਂਗੇ। ਤੇ ਹੁਣ 2-3 ਦਿਨ ਬਾਅਦ ਦੁਬਾਰਾ ਉਹਨਾਂ ਨਾਲ ਗੱਲ ਕਰਾਂਗੇ, ਕਿਉਂਕਿ
ਇਹ ਤੋਂ ਪਹਿਲਾਂ ਵੀ ਸਰ, ਥੋੜੇ ਦਿਨ ਪਹਿਲਾਂ ਦੀ ਗੱਲ ਆ, ਭਗਵੰਤ ਮਾਨ ਸਾਹਿਬ ਤੇ ਬੜਾ ਵੱਡਾ ਇਲਜ਼ਾਮ ਫਿਰ ਲੱਗਿਆ ਇੱਕ ਵਾਰ ਕਿ ਵਿਧਾਨ ਸਭਾ ਸੈਸ਼ਨ ਜਿਹੜਾ ਕਿ ਚੱਲ ਰਿਹਾ ਸੀ 2 ਦਿਨਾਂ ਦਾ, ਉਹਦੇ ਵਿੱਚ ABC ਕੋਈ ਨਿਊਜ਼ ਚੈਨਲ ਆ ਇੱਕ ਜਿਹੜਾ ਚੱਲ ਰਿਹਾ ਹੈਗਾ ਪੰਜਾਬ ਲੈਵਲ ਤੇ, ਉਹਨਾਂ ਨੂੰ ਵਿਧਾਨ ਸਭਾ ਐਂਟਰ ਕਰਨ ਲਈ ਪਰਮਿਸ਼ਨ ਨਹੀਂ ਦਿੱਤੀ, ਉਹਨਾਂ ਦੇ ਸਟਾਫ ਦੇ ਆਈਡੀ ਕਾਰਡ ਨਹੀਂ ਬਣੇ। ਇਹ ਵੀ ਬੜਾ ਮਸਲਾ ਕਿ ਮੀਡੀਆ ਨਾਲ ਹੀ ਖੁੰਦਕ ਕੱਢ ਰਹੇ ਆ ਕਿ ਭਗਵੰਤ ਮਾਨ ਸਾਹਿਬ ਜਾਂ ਜਿਹੜੀ ਉਹਨਾਂ ਦੇ ਖਿਲਾਫ ਵੀਡੀਓ ਚਲਾਉਂਦਾ ਕੋਈ।
ਨਹੀਂ, ਮੀਡੀਆ ਨਾਲ ਖੁੰਦਕ ਨਹੀਂ ਕਰਦੇ ਮਾਨ ਸਾਹਿਬ, ਮੀਡੀਆ ਦੇ ਤਾਂ ਪਿਆਰੇ ਨੇ, ਲੇਕਿਨ ਮੀਡੀਆ ਪਿਆਰਾ ਤਦ ਤੱਕ ਹੀ ਹੈ ਜਦ ਤੱਕ ਉਹਨਾਂ ਦੀ ਹਾਂ 'ਚ ਹਾਂ ਮਿਲਾਉਂਦਾ ਰਹੇ। ਤੇ ਜੇ ਉਹਨਾਂ ਨੂੰ ਪੁੱਛੇ ਵੀ ਤੁਸੀਂ ਐਨਕ ਕਿਉਂ ਲਾਈ ਸੀ, ਐਨਕ ਦੇ ਪਿੱਛੇ ਕੀ ਛੁਪਾਇਆ, ਤਾਂ ਮੀਡੀਆ ਮਾੜਾ, ਠੀਕ ਹੈ ਨਾ, ਹਨਾ।
ਜੀ, ਜਦੋਂ ਸਵਾਲ ਕਰਦੇ ਉਦੋਂ ਮੀਡੀਆ ਮਾੜਾ।
ਤੇ ਜੇ ਹਾਂ ਜਦ ਉਹਨਾਂ ਨੂੰ ਕੁਐਸਚਨ ਕਰੇ ਮਾੜਾ, ਉਹਨਾਂ ਨੂੰ ਜੋ ਬੋਲਦੇ ਉਹ ਦਿਖਾਵੇ ਚੰਗਾ। ਤੇ ਮੀਡੀਆ ਨੂੰ ਤੋਤਾ ਬਣਾ ਕੇ ਵਰਤਣਾ ਚਾਹੁੰਦੇ ਨੇ, ਔਰ ਜਿਹੜੇ ਸਾਡੇ ਮੀਡੀਆ ਕਰਮੀ ਤੋਤੇ ਨਹੀਂ ਬਣਦੇ ਨੇ ਉਹਨਾਂ ਦੇ ਖਿਲਾਫ ਪਰਚੇ ਦਰਜ ਕਰਦੇ ਨੇ, ਉਹਨਾਂ ਦੀ ਜਿਹੜੀਆਂ ਹੈਗੀਆਂ ਜਿਹਨੂੰ ਕਹਿੰਦੇ ਪਰਮਿਸ਼ਨਾਂ, ਪ੍ਰੋਗਰਾਮ ਕਵਰ ਕਰਨ ਦੀ, ਅਸੈਂਬਲੀ ਕਵਰ ਕਰਨ ਦੀ, ਉਹ ਰੋਕਦੇ ਨੇ। ਔਰ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਹੋਰ ਵੀ ਜਾਤੀ ਤੌਰ ਤੇ ਵੀ ਤੰਗ ਕਰਨਗੇ। ਪੂਰੀ ਉਮੀਦ ਹੈ ਮੇਰੀ ਆਮ ਆਦਮੀ ਪਾਰਟੀ ਤੋਂ, ਕਿਉਂਕਿ ਇਹ ਗੁੰਡਾਗਰਦੀ ਔਰ ਤਾਨਾਸ਼ਾਹੀ ਵਾਲੀ ਪਾਰਟੀ ਹੈ।
ਹੁਣ ਬਠਿੰਡਾ ਦੇ ਵਿੱਚ ਇੱਕ ਮੰਗ ਜ਼ੋਰ ਫੜੇਗੀ ਜੀ ਕਿ ਬਲਕਾਰ ਸਿੰਘ ਸਿੱਧੂ, ਜਿਹੜੇ ਕਿ ਹਲਕਾ ਰਾਮਪੁਰਾ ਫੂਲ ਤੋਂ ਐਮਐਲਏ ਆ, ਕਿ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਅਗਰ ਉਹਨਾਂ ਨੇ ਇਹ ਛੋਟੀਆਂ-ਛੋਟੀਆਂ ਗੱਲਾਂ ਤੇ ਪੱਤਰਕਾਰਾਂ ਦੇ ਉੱਪਰ ਪਰਚੇ ਦਰਜ ਕਰਾਉਣੇ ਆ।
ਦੇਖੋ, ਗੱਲ ਇਹ ਹੈ ਕਿ ਵੀ ਪਹਿਲੇ ਤਾਂ ਸਰਕਾਰ ਨੂੰ ਇਹਦੇ ਉੱਪਰ ਇੱਕ ਐਸਆਈਟੀ ਬਣਾਉਣੀ ਚਾਹੀਦੀ ਹੈ ਔਰ ਐਸਆਈਟੀ ਦੇ ਅੰਦਰ ਜਿਹੜਾ ਹੈਗਾ ਜੁਡੀਸ਼ੀਅਲ ਅਫਸਰ ਰੱਖਣੇ ਚਾਹੀਦੇ ਨੇ, ਕਿਉਂਕਿ ਪੁਲਿਸ ਤੋਂ ਨਿਆਂ ਦੀ ਉਮੀਦ ਨਹੀਂ ਹੈ, ਕਿਉਂਕਿ ਉਹ ਸੂਬਾ ਸਰਕਾਰ ਜਿਹੜੀ ਰੂਲਿੰਗ ਪਾਰਟੀ ਹੈ ਉਹਦੇ ਐਮਐਲਏ ਦੇ ਉੱਪਰ ਕੋਈ ਉਹਦੇ ਖਿਲਾਫ ਉਹ ਆਪਣੀ ਫਾਈਂਡਿੰਗਸ ਨਹੀਂ ਦੇਣਗੇ, ਤੇ ਕਰਨੀ ਚਾਹੀਦੀ ਹੈ।
ਜੀ।
ਔਰ ਉਸ ਤੋਂ ਬਾਅਦ ਜੇ ਫਾਈਂਡਿੰਗਸ ਉਹਦੇ ਅਗੇਂਸਟ ਆਉਂਦੀਆਂ ਨੇ, ਤੱਥਾਂ ਦੇ ਆਧਾਰ ਤੇ ਆਉਂਦੀ, ਤੇ ਫਿਰ ਕਾਰਵਾਈ ਪਾਰਟੀ ਕਰੇ ਜਾਂ ਆਪ ਉਹ ਅਸਤੀਫਾ ਦੇਵੇ। ਲੇਕਿਨ ਸਰਕਾਰ ਪਹਿਲੇ ਸਟੈਪ ਦੇ ਉੱਪਰ ਵੀ ਜਿਹੜਾ ਹੈ ਕਾਰਵਾਈ ਕਰਦੀ ਨਹੀਂ ਦਿਖ ਰਹੀ। ਪਹਿਲੇ ਸਟੈਪ ਦੇ ਉੱਪਰ ਸਰਕਾਰ ਖੁੰਦਕ ਕਰਦੀ ਹੋਈ, ਧੱਕਾ ਕਰਦੀ ਹੋਈ ਇਹੋ ਜਿਹਾ ਦਿਖ ਰਹੀ ਹੈ ਔਰ ਪਰਚਾ ਉਹਦਾ ਇੱਕ ਸਾਫ਼ ਵੱਡਾ ਗਵਾਹ ਹੈ।
ਜੀ, ਤੇ ਵਿਧਾਨ ਸਭਾ ਦੇ ਵਿੱਚ ਵੀ ਇਹ ਮੰਗ ਉੱਠੀ ਸੀ ਕਿ ਕੁਝ ਲੀਡਰਾਂ ਨੇ ਸਵਾਲ ਕੀਤੇ ਸੀਗੇ ਕਿ ਜਿਹੜੀ ਪੰਜਾਬ ਦੀ ਪੁਲਿਸ ਆ ਇਸ ਟਾਈਮ ਜੋ ਕੰਮ ਕਰ ਰਹੀ ਆ, ਉਹ ਸਾਰਾ ਸਰਕਾਰ ਜੋ ਆਮ ਆਦਮੀ ਪਾਰਟੀ ਜਿੱਦਾਂ ਦੇ ਨਿਰਦੇਸ਼ ਦਿੰਦੀ ਆ, ਪੁਲਿਸ ਵੀ ਉੱਦਾਂ ਦੀ ਕੰਮ ਕਰ ਰਹੀ ਆ। ਮਤਲਬ ਕਿ ਕਾਨੂੰਨ ਦੇ ਹੱਥ ਵੀ ਇੱਕ ਤਰ੍ਹਾਂ ਜਿਹੜਾ ਕਿ ਸਰਕਾਰ ਆ ਕੇ ਬੰਨ ਲਏ ਆ ਕਾਨੂੰਨ।
ਦੇਖੋ, ਪੁਲਿਸ ਦੇ ਨਾ ਦੋ ਰੂਪ ਨੇ ਪੰਜਾਬ ਪੁਲਿਸ ਦੇ।
ਜੀ।
ਇੱਕ ਰੂਪ ਹੈ ਜਿਹੜਾ ਕਿ ਗੈਂਗਸਟਰ ਦੇ ਖਿਲਾਫ ਕਾਰਵਾਈ ਕਰਦੇ ਹੈ ਜਾਨ ਦੀ ਬਾਜੀ ਲਗਾ ਕੇ। ਜਦ ਤੁਸੀਂ ਗੈਂਗਸਟਰਾਂ ਨੂੰ ਫੜਦੇ, ਗੋਲੀ ਦੋਨੋਂ ਪਾਸੇ ਚੱਲਦੀ ਹੈ, ਐਨਕਾਊਂਟਰ ਹੁੰਦਾ, ਗੋਲੀ ਤੁਹਾਨੂੰ ਵੱਜ ਵੀ ਸਕਦੀ, ਤੁਸੀਂ ਗੋਲੀ ਮਾਰਦੇ ਵੀ ਹੋ, ਹਨਾ, ਬਚਾਅ 'ਚ ਵੀ ਗੋਲੀਆਂ ਚਲਾਉਂਦੇ ਹੋ, ਤੁਹਾਨੂੰ ਵੱਜ ਵੀ ਸਕਦੀ ਹੈ।
ਜੀ।
ਤੇ ਇੱਕ ਪੰਜਾਬ ਪੁਲਿਸ ਦਾ ਉਹ ਰੂਪ ਹੈ। ਇੱਕ ਪੰਜਾਬ ਪੁਲਿਸ ਦਾ ਉਹ ਰੂਪ ਹੈ ਕਿ ਜਿਹੜੇ ਪਾਕਿਸਤਾਨ ਦੇ ISI sponsored ਜਿਹੜੇ ਇੱਥੇ ਮੋਡਿਊਲਸ ਨੇ, ਜਿਹੜੇ ਲੋਕ ਕੰਮ ਕਰ ਰਹੇ ਨੇ, ਉਹਨਾਂ ਨੂੰ ਫੜਨਾ, ਉਹਦੇ ਲਈ ਵੀ ਬਹੁਤ ਜ਼ਿਆਦਾ ਇੰਟੈਲੀਜੈਂਸ, ਬਹੁਤ ਸਾਰੀ ਚੀਜ਼ਾਂ ਨੂੰ ਕੋਲੈਬੋਰੇਟ ਕਰਕੇ ਕਰਨਾ ਪੈਂਦਾ ਹੈ। ਤਾਂ ਪੰਜਾਬ ਪੁਲਿਸ ਦਾ ਇਹ ਰੂਪ ਹੈਗਾ ਔਰ ਪੰਜਾਬ ਪੁਲਿਸ ਉਹ ਫੌਜ ਹੈ, ਉਹ ਦਮਦਾਰ ਪੁਲਿਸ ਫੋਰਸ ਹੈ ਜਿਨੇ ਪੰਜਾਬ ਚੋਂ ਅੱਤਵਾਦ ਜੜੋਂ ਖਤਮ ਕਰਤਾ। ਸੋ ਪੰਜਾਬ ਪੁਲਿਸ 'ਚ ਕੋਈ ਪ੍ਰੋਬਲਮ ਨਹੀਂ ਹੈ, ਪੰਜਾਬ ਪੁਲਿਸ ਕੰਮ ਕਰ ਰਹੀ।
ਜੀ।
ਹਾਂ, ਜਿੱਥੇ ਸਿਆਸੀ ਮਸਲੇ ਆ ਜਾਂਦੇ ਨੇ, ਜਿੱਥੇ ਸਿਆਸੀ ਲੋਕ ਇਨਵੋਲਵ ਹੁੰਦੇ ਨੇ, ਉੱਥੇ ਪੰਜਾਬ ਪੁਲਿਸ ਜਿਹੜੀ ਹੈ ਬੇਬਸ ਹੋ ਕੇ, ਮੈਂ ਕਹਾਂਗਾ ਭਗਵੰਤ ਮਾਨ ਸਾਹਿਬ ਦੀ ਕਠਪੁਤਲੀ ਬਣ ਕੇ, ਅਰਵਿੰਦ ਕੇਜਰੀਵਾਲ ਦੀ ਕਠਪੁਤਲੀ ਬਣ ਕੇ ਡਾਂਸ ਕਰਦੀ ਹੈ।
ਅਰਵਿੰਦ ਕੇਜਰੀਵਾਲ ਤਾਂ ਜੀ ਲਹਿ ਚੁੱਕੇ ਆ, ਪਰ ਫਿਰ ਵੀ ਕੀ ਲੱਗਦਾ ਕਿ ਪੰਜਾਬ ਤੇ ਹੁਣ ਅੱਖ ਰੱਖਦੇ ਸੀ ਕਿ ਜਦੋਂ ਪਹਿਲੇ ਤੁਸੀਂ ਛੋਟੇ ਪੱਤਰਕਾਰਾਂ ਨੂੰ ਨਹੀਂ ਛੱਡਦੇ ਤੇ ਇਹਨਾਂ ਦੇ ਉੱਪਰ ਪਰਚੇ ਕਰਵਾ ਰਹੇ ਹੋ, ਕਿ ਪੰਜਾਬ ਦੇ ਲੋਕ ਤੁਹਾਨੂੰ ਚਾਹਣਗੇ ਕਿ ਕਦੇ ਅਰਵਿੰਦ ਕੇਜਰੀਵਾਲ ਪੰਜਾਬ ਆ ਕੇ ਹੁਣ ਗੇੜਾ ਵੀ ਲਾਉਣ?
ਚਲੋ, ਹੁਣ ਤਾਂ ਦੇਖੋ ਸਿਆਸੀ ਪਾਰਟੀ ਹੈ, ਉਹਦਾ ਕੌਮੀ ਮੁਖੀ ਹੈ, ਉਹ ਚੱਕਰ ਲਾ ਸਕਦਾ, ਪਰ ਗਰਾਊਂਡ ਰਿਐਲਿਟੀ ਜਿਹੜੀ ਹੈ, ਜ਼ਮੀਨੀ ਹਾਲਾਤ ਇਹੋ ਜਿਹੇ ਨੇ ਕਿ ਵੀ ਉੱਥੇ ਆਮ ਆਦਮੀ ਪਾਰਟੀ ਨੂੰ ਕੋਈ ਪਿਆਰ ਨਹੀਂ ਕਰਦਾ।
ਲੋਕ ਵਿਰੋਧਤਾ ਕਰ ਰਹੇ ਆ ਜੀ ਇਸ ਟਾਈਮ।
ਨਾ ਤਾਂ ਲੋਕ ਭਗਵੰਤ ਮਾਨ ਜੀ ਨੂੰ ਦੇਖਣਾ ਚਾਹੁੰਦੇ ਨੇ ਤੇ ਨਾ ਹੀ ਲੋਕ ਅਰਵਿੰਦ ਕੇਜਰੀਵਾਲ ਜੀ ਨੂੰ ਦੇਖਣਾ ਚਾਹੁੰਦੇ ਨੇ। ਆਮ ਆਦਮੀ ਪਾਰਟੀ ਦੇ ਲੀਡਰਸ ਦੀ ਜਿਹੜੀ ਕ੍ਰੈਡੀਬਿਲਟੀ ਹੈ ਮਾਰਕੀਟ 'ਚ, ਉਹ ਖਤਮ ਹੋ ਚੁੱਕੀ ਹੈ। ਹੁਣ ਇਹ ਕਿੰਨੇ ਵੀ ਉਹ ਕਰ ਲੈਣ, ਕਿੰਨੇ ਵੀ ਕਾਰਵਾਈਆਂ ਕਰ ਲੈਣ, ਪਰ 3 ਸਾਲ ਦੇ ਅੰਦਰ ਲੋਕਾਂ ਨੂੰ ਸਮਝ ਆ ਗਿਆ ਕਿ ਇਹ ਆਪ ਪਾਰਟੀ ਝੂਠ ਦੇ ਨਾਂ, ਸੱਚ ਦੇ ਨਾਂ ਤੇ ਝੂਠ ਬੋਲਣ ਲਈ ਪਾਰਟੀ ਹੈ, ਲੋਕਾਂ ਨੂੰ ਫੈਕਟਸ ਦੇ ਉੱਪਰ ਗੁੰਮਰਾਹ ਕਰਨ ਵਾਲੀ ਪਾਰਟੀ ਹੈ ਔਰ ਗੁੰਮਰਾਹ ਕਰਨ ਪ੍ਰਚਾਰ, ਝੂਠ ਬੋਲ ਕੇ ਲੋਕਾਂ ਦੇ ਉੱਪਰ ਸ਼ਾਸਨ ਕਰਨ ਵਾਲੀ ਪਾਰਟੀ ਹੈ।
ਜੋਸ਼ੀ ਜੀ, ਕਦ ਕੁ ਤੱਕ ਇਹ ਚੱਲਦਾ ਰਹੂਗਾ ਕਿ ਮੀਡੀਆ ਅਦਾਰਾ ਜਿਹੜਾ ਇਹ, ਚਾਹੇ ਤੁਸੀਂ ਅੱਜ ਬੀਜੇਪੀ ਪਾਰਟੀ ਸਟੇਟ ਦੀ ਬਹੁਤ ਵੱਡੀ ਪਾਰਟੀ ਹੈ, ਹਨਾ, ਪੂਰੇ ਇੰਡੀਆ ਦੀ ਬਹੁਤ ਵੱਡੀ ਪਾਰਟੀ ਬਣ ਚੁੱਕੀ ਹੈ, ਕਿ ਉਹਨਾਂ ਨੂੰ ਵੀ ਸਵਾਲ ਕੀਤੇ ਜਾਂਦੇ ਆ, ਤੁਹਾਡੇ ਬੀਜੇਪੀ ਦੇ ਲੀਡਰਾਂ ਨੂੰ ਵੀ ਮੀਡੀਆ ਸਵਾਲ ਕਰਦਾ, ਕਾਂਗਰਸ ਨੂੰ ਸਭ ਤੋਂ ਬੁਰਾ ਭਲਾ ਮੈਨੂੰ ਲੱਗਦਾ ਕਿ ਅਕਾਲੀ ਦਲ, ਜੇ ਆਪਾਂ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਜੀ ਦੇ ਜਿੰਨੇ ਕੁ ਮੀਮਜ਼ ਬਣੇ ਆ, ਜਿੰਨੇ ਕੁ ਉਹਨਾਂ ਨੂੰ ਲੋਕਾਂ ਨੇ ਵਾਇਰਲ ਕੀਤਾ, ਉਹਨਾਂ ਨੇ ਕਦੇ ਇਦਾਂ ਦੀ ਰਾਜਨੀਤੀ ਨਹੀਂ ਅਪਣਾਈ ਕਿ ਜੋ ਲੋਕਾਂ ਦੀ ਆਵਾਜ਼ ਚੱਕਦੇ ਉਹਨਾਂ ਦੇ ਉੱਪਰ ਪਰਚੇ ਦਰਜ ਕਰਾ ਦਿਓ। ਕਿ ਇਹ ਸਰਕਾਰ ਦਾ ਸਿਰਫ ਮੋਟਿਵ ਲੋਕਾਂ ਦੀ ਆਵਾਜ਼ ਦੱਬਣਾ ਹੀ ਆ?
ਦੇਖੋ ਭਾਈ ਸਾਹਿਬ, ਇਹ ਤਾਂ ਅਸੀਂ ਪਹਿਲੇ ਵੀ ਹੁਣੀ ਮੈਂ ਆਪਣੀ ਗੱਲ 'ਚ ਕਹਿ ਚੁੱਕਿਆ ਕਿ ਵੀ ਜਿੰਨਾ ਵੀ ਇੱਥੇ ਪੰਜਾਬ ਦੇ ਅੰਦਰ ਪੱਤਰਕਾਰ ਭਾਈਚਾਰੇ ਨਾਲ ਜਾਂ ਇਹੋ ਜਿਹੀਆਂ ਸੰਸਥਾਵਾਂ ਜਿਹੜੀਆਂ ਸੱਚ ਉਜਾਗਰ ਕਰ ਸਕਦੀਆਂ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ, ਕਿਉਂਕਿ ਆਮ ਆਦਮੀ ਪਾਰਟੀ ਪੱਤਰਕਾਰਾਂ ਦੇ ਨਾਂ ਤੇ ਤੋਤੇ ਚਾਹੁੰਦੀ ਹੈ ਵੀ ਜੋ ਇਹ ਬੋਲਣ ਉਹ ਵਾਪਿਸ ਉਹ ਬੋਲਣ।
ਕੀ ਇਹਨਾਂ ਨੂੰ ਲੱਗਦਾ ਜੀ ਕਿ ਡਰ ਹੈ ਕਿ ਐਮਐਲਏ ਇਹਨਾਂ ਦੇ ਕੰਮ ਤਾਂ ਕੋਈ ਨਹੀਂ ਕਰ ਰਿਹਾ, ਕਿਸੇ ਹਲਕੇ 'ਚ ਕੋਈ ਡਿਵੈਲਪਮੈਂਟ ਨਹੀਂ, ਕੋਈ ਕੰਮ ਨਹੀਂ ਕਰ ਰਿਹਾ? ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਿਧਾਇਕ ਆ ਸਿਰਫ ਇੱਕ ਗੱਲਾਂ ਦੀ ਕਠਪੁਤਲੀ ਬਣ ਕੇ ਰਹਿ ਗਏ ਕਿ ਜੋ ਮਰਜ਼ੀ ਗੱਲਾਂ ਜਿਹਨੂੰ ਮਰਜ਼ੀ ਚਾਰ ਕਹਿ ਕੇ ਆ ਜਾਓ। ਜੇ ਪੱਤਰਕਾਰ ਆਵਾਜ਼ ਚੱਕਦਾ ਕਿ ਵਿਕਾਸ ਕੀ ਹੋਇਆ ਤਾਂ ਉਹਦੇ ਉੱਪਰ ਪਰਚੇ। ਪਹਿਲਾਂ ਵੀ ਹੋਇਆ ਕਈ ਪੱਤਰਕਾਰਾਂ ਤੇ, ਅਸੀਂ ਹਲਕੇ ਦਾ ਦੌਰਾ ਕੀਤਾ ਕਾਫੀ ਦਾ, 0% ਡਿਵੈਲਪਮੈਂਟ ਆ, ਅਸੀਂ ਕਹਿ ਸਕਦੇ ਹਾਂ ਗੱਲ।
ਦੇਖੋ, ਤੁਹਾਡੀ ਗੱਲ ਠੀਕ ਹੈ, ਪੰਜਾਬ ਦੇ ਅੰਦਰ ਸੜਕਾਂ ਟੁੱਟੀਆਂ, ਲਿੰਕ ਰੋਡ ਟੁੱਟੀਆਂ, ਪਿੰਡਾਂ 'ਚ ਗ੍ਰਾਂਟ ਹੈ ਨਹੀਂ ਹੈ, ਪਿੰਡਾਂ ਦੇ ਅੰਦਰ ਡਿਸਪੈਂਸਰੀਆਂ 'ਚ ਡਾਕਟਰ ਨਹੀਂ ਹੈ, ਨਰਸ ਨਹੀਂ ਹੈ। ਆਮ ਆਦਮੀ ਪਾਰਟੀ ਕਲੀਨਿਕ ਬਣਾਏ ਜ਼ਰੂਰ ਹੈ, ਪਰ ਉਹਨਾਂ ਦੇ ਅੰਦਰ ਨਾ ਦਵਾਈਆਂ ਨਾ ਬੰਦੇ ਹੈ ਇਲਾਜ ਕਰਨ ਵਾਲੇ। ਸਕੂਲ ਹੈਗੀਆਂ, ਸਕੂਲਾਂ 'ਚ ਪ੍ਰਿੰਸੀਪਲ ਨਹੀਂ ਹੈ, ਸਕੂਲਾਂ 'ਚ ਟੀਚਰ ਨਹੀਂ ਹੈ, 100 ਬੱਚਿਆਂ ਪਿੱਛੇ ਇੱਕ ਇੱਕ ਟੀਚਰ ਹੈ, ਕਿਹੜੀ ਕਲਾਸ ਪੜ੍ਹਾਏਗਾ, ਕਿਹੜਾ ਸਬਜੈਕਟ ਪੜ੍ਹਾਏਗਾ, ਪਤਾ ਨਹੀਂ। ਬਹੁਤ ਬੁਰਾ ਹਾਲ ਹੈ ਪੰਜਾਬ 'ਚ, ਐਜੂਕੇਸ਼ਨ ਦਾ ਬੁਰਾ ਹਾਲ ਹੈ ਪੰਜਾਬ 'ਚ, ਹੈਲਥ ਦਾ ਬੁਰਾ ਹਾਲ ਹੈ ਪੰਜਾਬ ਦੇ ਅੰਦਰ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਪੰਜਾਬ ਸਰਕਾਰ ਤਾਂ ਜਿਹੜੀ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਕਿ ਰੱਬ ਭਰੋਸੇ ਚੱਲੀ ਜਾਂਦੀ ਹੈ, ਰੱਬ ਹੀ ਚਲਾਈ ਰਿਹਾ। ਵੈਸੇ ਤਾਂ ਇਹਨਾਂ ਵੱਲੋਂ ਉਹਨੂੰ ਬੰਟਾ ਤਾਰ ਕਰਨ ਦਾ ਕੋਈ ਪੈਸਾ
ਕੀ ਲੱਗਦਾ ਕਦੇ ਵਿੱਚ ਵਿਚਾਲੇ ਉੱਤਰ ਵੀ ਸਕਦੇ ਆ ਟਰੈਕ ਤੋਂ?
90 92 ਜਿਹਦੇ ਕੋਲ ਵਿਧਾਇਕ ਹੋਣ, ਉਹ ਪਾਰਟੀ ਜਾ ਤਾਂ ਨਹੀਂ ਸਕਦੀ, ਕਿਉਂਕਿ ਜੇ ਰਿਵੋਲਟ ਵੀ ਕਰਨੀ ਹੈ ਤਾਂ 2/3 ਚਾਹੀਦੇ ਨੇ, 60 ਤੋਂ ਉੱਪਰ ਐਮਐਲਏ ਇੱਕ ਪਾਸੇ ਆਉਣਗੇ ਤਾਂ ਜਾ ਕੇ ਕਿਤੇ ਹੋਏਗਾ।
ਜੀ
ਮੈਨੂੰ ਇਹਦੀ ਉਮੀਦ ਤਾਂ ਲੱਗਦੀ ਬਿਲਕੁਲ ਨਹੀਂ ਹੈ। ਔਰ ਵੈਸੇ ਵੀ ਆਮ ਆਦਮੀ ਪਾਰਟੀ ਦੇ ਜਿੰਨੇ ਐਮਐਲਏ ਕੋਈ ਜਾਗਦੀ ਜ਼ਮੀਰ ਤੇ ਤਾਂ ਹੈ ਨਹੀਂ ਹੈ, ਹਨਾ।
ਜੀ।
ਉਹਨਾਂ ਤੇ ਆਪਣੀ ਜ਼ਮੀਰ ਜਿਹੜੀ ਹੈ ਕੇਜਰੀਵਾਲ ਦੇ ਜੁੱਤੀਆਂ ਥੱਲੇ ਰੱਖੀ ਹੋਈ ਹੈ, ਉਹ ਉਹਨਾਂ ਨੂੰ ਰੋਂਦਾ ਰਹਿੰਦਾ ਜ਼ਮੀਰਾਂ ਨੂੰ ਉਹਨਾਂ ਦੀ, ਠੀਕ ਹੈ। ਸੋ ਉਹ ਤਾਂ ਕੋਈ ਜਾਗਣਗੇ ਨਹੀਂ। ਤੇ ਮੈਨੂੰ ਲੱਗਦਾ ਕਿ ਵੀ ਆਪਣੇ 5 ਸਾਲ ਪੂਰੇ ਕਰਨਗੇ, ਪਰ ਹਾਂ ਫਰਵਰੀ 2027 ਜਿਹੜਾ ਰਿਜ਼ਲਟ ਆਏਗਾ ਔਰ ਮਾਰਚ 2027 ਦੇ ਅੰਦਰ ਆਮ ਆਦਮੀ ਪਾਰਟੀ 9 ਜਾਂ 2 ਸੀਟਾਂ ਤੇ ਸਿਮਟ ਕੇ ਪੰਜਾਬ 'ਚ ਰਹਿ ਜਾਏਗੀ।
ਇੱਕ ਹੋਰ ਬੜਾ ਜੀ ਜੋਸ਼ੀ ਜੀ, ਇੱਕ ਮੇਰਾ ਲਾਸਟ ਆਖਰੀ ਸਵਾਲ ਹੈ ਕਿ ਇਹ ਜਿਹੜੀ ਰਾਜਨੀਤੀ ਅੱਜ ਪੱਤਰਕਾਰਾਂ ਤੇ ਪਰਚੇ ਹੋ ਰਹੇ ਆ, ਚਲੋ ਕੋਈ ਗੱਲ ਨਹੀਂ, ਕਈ ਪੁਲਿਸ ਅਫਸਰਾਂ ਤੇ ਵੀ ਇਹਨਾਂ ਨੇ ਪਰਚੇ ਦਿੱਤੇ ਆ ਜਿਨ੍ਹਾਂ ਨੂੰ ਇਹਨਾਂ ਦੀਆਂ ਵੀਕ ਪੁਆਇੰਟ ਪਤਾ ਸੀ, ਅਗਰ ਉਹਨਾਂ ਨੇ ਕਾਰਵਾਈ ਕਰਨੀ ਚਾਹੀ ਤੇ ਉਹਨਾਂ ਉੱਪਰ ਵੀ ਪਰਚੇ ਹੋਏ ਆ। ਦੂਜੇ ਪਾਸੇ ਵੱਡੀ ਗੱਲ ਆ ਜਿਹੜੀ, ਉਹ ਇੱਕ ਖੇਡ ਚੱਲ ਰਿਹਾ ਕਿ ਦਿੱਲੀਓਂ ਈਡੀ ਇਹਨਾਂ ਦੇ ਉੱਪਰ ਬਹਿ ਜਾਂਦੀ ਆ ਕਿ ਇਹ ਆਪਣੀਆਂ ਟੀਮਾਂ ਛੱਡ ਕੇ ਦੂਜੇ ਮੰਤਰੀਆਂ ਦੇ ਆਪੋਜੀਸ਼ਨ ਕੁਝ ਕੁ ਬੰਦੇ ਖੜੇ ਕਰਕੇ ਉਹਨਾਂ ਤੇ ਐਲੀਗੇਸ਼ਨ ਲਾ ਕੇ ਉਹਨਾਂ ਤੇ ਪਰਚੇ ਕਰਵਾ ਰਹੀ ਹੈ। ਮੰਤਰੀਆਂ ਤੇ ਵੀ ਪਰਚੇ ਹੋ ਰਹੇ ਆ ਨਾ।
ਦੇਖੋ, ਗੱਲ ਇਹ ਹੈ ਕਿ ਮੰਤਰੀਆਂ ਦੇ ਸਿਰਫ ਪਰਚੇ ਹੁੰਦੇ ਨੇ, ਪਰਚਿਆਂ ਤੋਂ ਬਾਅਦ ਕਾਰਵਾਈ ਨਹੀਂ ਹੁੰਦੀ।
ਨਹੀਂ, ਜਿੱਦਾਂ ਪਹਿਲਾਂ ਜੇਲ੍ਹਾਂ ਕੱਟੀਆਂ ਜੀ।
ਸਿੰਗਲਾ ਜੀ ਦੇ ਪਰਚਾ ਹੋਇਆ ਸੀਗਾ, ਆਮ ਆਦਮੀ ਪਾਰਟੀ ਦੇ ਮੰਤਰੀ ਸੀ, ਅਸਤੀਫਾ ਲਿਆ ਸੀਗਾ ਹੈ ਨਾ। ਉਸ ਤੋਂ ਬਾਅਦ ਦਿੱਲੀ ਕੈਂਪੇਨ ਕਰਦਾ ਸੀ ਕੇਜਰੀਵਾਲ ਦੀ, ਸਿਸੋਦੀਏ ਦੀ, ਹੈ ਨਾ। ਸੋ ਇਹ ਸਿਰਫ ਉਹ ਇੱਕ ਟਾਈਮ ਪਰਚੇ ਦਰਜ ਕਰਕੇ ਕੋਈ ਉਸ ਵਕਤ ਦਾ ਖੁੰਦਕ ਉਹ ਪਰਪਸ ਕੱਢ ਕੇ ਉਸ ਤੋਂ ਬਾਅਦ ਗੋਲਮਾਲ ਹੈ। ਹੁਣ ਦੱਸੋ ਕੀ ਹੋਇਆ?
ਨਹੀਂ, ਏਦਾਂ ਲੋਕਾਂ ਦੀ ਆਵਾਜ਼ ਦੱਬ ਲੈਣਗੇ ਜੀ? ਲੀਡਰ ਵੀ ਲੋਕ ਨੁਮਾਇੰਦੇ ਹੀ ਆ।
ਤੁਹਾਨੂੰ ਲੱਗਦਾ ਦੱਬ ਲੈਣਗੇ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ।
ਮੈਨੂੰ ਵੀ ਨਹੀਂ ਲੱਗਦਾ।
ਜੇ ਇੱਕ ਨੂੰ ਦੱਬਣਗੇ ਤਾਂ ਸਾਡੇ ਵਰਗੇ 10 ਹੋਰ ਖੜੇ ਆ।
ਮੈਂ ਵੀ ਤੁਹਾਡੇ ਨਾਲ ਖੜਾ।
ਜੀ ਬਿਲਕੁਲ।
ਮੈਂ ਪੂਰੇ ਜਾਗਦੇ ਜ਼ਮੀਰ ਅਤੇ ਪੱਤਰਕਾਰ ਜਿੰਨੇ ਪੰਜਾਬ ਦੇ ਆ, ਉਹਨਾਂ ਨਾਲ ਖੜਾ, ਉਹਨਾਂ ਦੀ ਹੱਕ ਸੱਚ ਦੀ ਲੜਾਈ 'ਚ ਖੜਾ। ਜੇ ਧੱਕਾ ਹੋਏਗਾ ਨਾਲ ਖੜੇ ਆ। ਹਾਂ, ਇੰਨਾ ਜ਼ਰੂਰ ਹੈ ਜਿੱਥੇ ਧੱਕਾ ਹੁੰਦਾ ਜੀ ਫੋਨ ਕਰਕੇ ਪੁੱਛਦੇ, ਭਾਈ ਸਾਡੀ ਜ਼ਰੂਰਤ ਹੈ, ਅਸੀਂ ਆ ਜਾਈਏ, ਹੈ ਨਾ। ਇਹ ਨਾ ਹੋਏ ਕਿ ਅਸੀਂ ਜਾਈਏ ਤੁਹਾਨੂੰ ਵਾਪਸ ਮੋੜ ਦੇਣਾ। ਕਦੀ ਕਦੀ ਪੱਤਰਕਾਰ ਭਾਈਚਾਰੇ ਦਾ ਵੀ ਅਸੀਂ ਕਰ ਰਹੇ ਹਾਂ, ਤੁਸੀਂ ਨਾ ਵਿੱਚ ਆਓ, ਸਿਆਸੀ ਲੋਕ ਲਾਣ, ਪਰ ਅਸੀਂ ਖੜੇ ਹਾਂ ਨਾਲ। ਅਸੀਂ ਉਹਨਾਂ ਨੂੰ ਫੋਨ ਕਰਕੇ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਔਰ ਜਿੰਨੀ ਯੋਗ ਜੋ ਲੱਗਦੀ ਹੈ ਹੈਲਪ ਅਸੀਂ ਕਰਦੇ ਹਾਂ।
ਹੁਣ ਜਾਂਦੇ ਜਾਂਦੇ ਮਨਿੰਦਰਜੀਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੇਰੀ ਮਨਿੰਦਰਜੀਤ, ਲੋਕ ਆਵਾਜ਼ ਦੇ ਜਿਹੜੇ ਸਾਡੇ ਪੱਤਰਕਾਰ ਸਾਥੀ ਨੇ, ਉਹਨਾਂ ਨੂੰ ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਡਟੇ ਰਹੋ, ਖੜੇ ਰਹੋ, ਅਸੀਂ ਤੁਹਾਡੇ ਨਾਲ ਖੜੇ ਹਾਂ, ਪੂਰਾ ਪੰਜਾਬ ਤੁਹਾਡੇ ਨਾਲ ਖੜਾ ਹੈ। ਤੁਸੀਂ ਇੱਕ ਜਾਗਦੀ ਜ਼ਮੀਰ ਦੇ ਪੱਤਰਕਾਰ ਹੋ ਔਰ ਜਾਗਦੀ ਜ਼ਮੀਰ ਦੇ ਪੱਤਰਕਾਰਾਂ ਵਾਸਤੇ ਤੁਸੀਂ ਇੱਕ ਉਮੀਦ ਦੀ ਕਿਰਨ ਹੋ। ਸਰਕਾਰ ਧੱਕਾ ਕਰ ਸਕਦੀ ਹੈ, ਧੱਕੇਸ਼ਾਹੀ ਕਰ ਸਕਦੀ ਹੈ, ਪਰ ਇੱਕ ਸੀਮਾ ਤੋਂ ਬਾਅਦ ਧੱਕਾਸ਼ਾਹੀ ਨਹੀਂ ਕਰ ਸਕਦੀ। ਸੋ ਮੇਰੀ ਬੇਨਤੀ, ਤੁਸੀਂ ਖੜੇ ਰਹੋ ਔਰ ਸਾਡੇ ਲਈ ਕਦੇ ਵੀ ਕੋਈ ਸੇਵਾ ਹੋਏ ਦੱਸੋ, ਅਸੀਂ ਤੁਹਾਡੇ ਨਾਲ ਫੋਨ ਤੇ ਪਹਿਲੇ ਵੀ ਗੱਲ ਕੀਤੀ ਹੈ, ਅੱਗੇ ਵੀ ਜ਼ਰੂਰ ਕਰਾਂਗੇ।
ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।